ਅਮਰਤਪਾਲ ਸਿੰਘ ਦੇ ਸਾਥੀ ਦਵਿੰਦਰ ਸਿੰਘ ਫੌਜੀ ਨੂੰ ਅਜਨਾਲਾ ਅਦਾਲਤ ਚੋਂ ਪੇਸ਼ 5 ਦਿਨਾਂ ਦਾ ਪੁਲਿਸ ਰਿਮਾਂਡ ਮਿਲਿਆ। कि रिमांड मिलिया की गलिंद गुरिंद्र फौजी ने अज एक तरीके का रिमांड मिले ग्राउंड है तीन सौ पंद्रह फौजी रेखोल गा ਕੀ ਉਹ ਸਪੈਸ ਨਹੀਂ ਹੈ ਆਪਾਂ ਕਹਿ ਰਹੇ ਆ ਕਿ ਜਦੋਂ ਇਹ ਕਰਦੇ ਸੀ ਉਹ ਇਸ ਤਰ੍ਹਾਂ ਲੱਗ ਤੁਸੀਂ ਕਿ ਉੱਥੇ ਕੋਈ ਕੰਟਰੈਕਟ ਨਹੀਂ ਹੋਇਆ ਤੇ ਇਸ ਕਰਕੇ ਬਰਾ ਮਾਨ ਲਓ ਕਿ ਇਹ ਰਿਮਾਂਡ ਮੰਗੋ ਅੱਜ ਕਿਹੜੇ ਵਿਅਕਤੀ ਨੂੰ ਪੇਸ਼ ਕੀਤਾ ਗਿਆ ਤੇ ਕਿੰਨਾ ਰਿਮਾਂਡ ਮਿਲਿਆ ਜੀ ਅੱਜ ਜੀ ਮਕਦਮਾ ਨੰਬਰ 39 2023 ਦਾ ਜਿਹੜਾ ਰਖਾਣੇ ਜਨਾਲੇ ਤੇ ਅਮਰਪਾਲ ਸਿੰਘ ਤੇ ਸਾਥੀਆਂ ਲੋ ਅਟੈਕ ਹੋਇਆ ਸੀਗਾ ਉਸ ਸਬੰਧ ਵਿੱਚ ਅਸੀਂ ਵਿਰਿੰਦਰ ਸਿੰਘ ਫੌਜੀ ਵਾਸੀ ਜੋੜ ਸਿੰਘ ਵਾਲਾ ਨਸੀਰ ਜਿਹੜਾ ਖਤਮ ਹੋਇਆ ਸੀ ਡਿਪਰੋਗਡ ਡੀਲ ਤੋਂ ਲਿਆ ਕੇ ਮਾਂਜੋਗ ਅਦਾਲਤ ਵਿੱਚ ਪੇਸ਼ ਕੀਤਾ ਜਿੱਦੋਂ ਅਸੀਂ 7 ਦਿਨ ਦਾ ਰਿਮਾਂਡ ਉਹਨਾਂ ਤੋਂ ਮੰਗਿਆ ਸੀ ਮਾਂਜੋਗ ਅਦਾਲਤ ਨੇ ਸਾਨੂੰ 5 ਦਿਨ ਦਾ ਪੁਲਸ ਰਿਮਾਂਡ ਜਿਹੜਾ ਦਿੱਤਾ ਇਹ ਹੁਣ ਅਸੀਂ ਇਹਦੇ ਕੋਸ਼ਿਸ਼ ਕਰਕੇ ਤੇ ਅਗਲੀ ਕਾਰਵਾਈ ਕਰਾਂਗੇ ਐਨਐਸ ਕਦੋਂ ਖਤਮ ਹੋਇਆ ਸੀ ਇਹਦਾ ਇਹਦਾ ਜੀ ਕੱਲ 26 ਤਰੀਕ ਨੂੰ ਖਤਮ ਹੋਇਆ ਜੀ ਅੱਜ 27 ਨੂੰ ਅਸੀਂ ਇਹਨੂੰ ਪੇਸ਼ ਕਰਾਂਗੇ ਸਰ ਕੀ ਰਿਮਾਂਡ ਪੁਲਸ ਨੂੰ ਦਿੱਤੀ ਗਈ ਅਸੀਂ ਕਿਸ ਬਹਤ ਦਾ ਰਿਮਾਂਡ ਜਿਹੜਾ ਇਸ ਸਮਝਦਾ ਹੈ ਇਹ ਜੀ ਉਹ ਜਿਹੜੀ ਇਹ ਨੇ ਹਮਲਾ ਕਿਥਾਈ ਪੀਰ ਦੇ ਵਿੱਚ ਇਹ ਸ਼ਾਮਿਲ ਸੀਗਾ ਅਮਰਪਾਲ ਸਿੰਘ ਦਾ ਇਹ ਤਾਂ ਪਰਸਨਲ ਗਨਮੈਨ ਸੀਗਾ ਇਹਦੇ ਕੋਲ ਵੈਪਨ ਸੀਗੇ ਪਹਿਲਾਂ ਵੀ ਇਹਦੇ ਕੋਲ ਵੈਪਨ ਇੱਕ ਰਿਕਵਰ ਹੋ ਚੁੱਕਾ ਵਾ ਅਸੀਂ ਅੱਗੇ ਵੀ ਕਰਨਾ ਹੈ ਜੀ ਕਿਉਂਕਿ ਹਾਂਜੀ ਇਹਨੇ ਫੌਜ ਚ ਨੌਕਰੀ ਕੀਤੀ ਹੈ ਜੀ 5-6 ਸਾਲ ਉਦੋਂ ਬਾਅਦ ਚ ਫੌਜ ਦੀ ਨੌਕਰੀ ਛੱਡ ਆਇਆ ਜੀ ਠੀਕ ਹੈ ਜੀ 1 ਅਪ੍ਰੈਲ ਨੂੰ ਦੁਬਾਰਾ ਪੁੱਛ ਲੈਣਾ ਧੰਨਵਾਦ